ਕੋ ਪੰਜਾਬੀ ਹੋ ਲੱਗਾ ਹੋਆ ਗਾਣੇ ਗਾਣ ਰਿਹਾ ਸਿੱਧੂ ਦੇ ਸ਼ੂਗਲ ਵੇਖਿਆ ਹੈ ਹਲੋ ਹਾਈ ਹਾਈ ਸਰ ਹਾਇਓ ਕੁਛ ਸਰ ਅ ਵਾਟ ਯੂ ਹੈਵ ਕੈਨ ਯੂ ਟੈਲ ਮੀ ਵਿਚ ਕਾਈਂਡ ਆਫ ਜੂਸ ਯੂ ਹੈਵ ਸਾਰਾ ਆਈ ਹੈਵ ਐਸ ਸਾਰੇ ਜੂਸ ਮੁੰਡਾ ਗੋਇੰਗ ਕਮਿੰਗ ਇਨ ਦਾ ਵਾਸ਼ਰੂਮ ਸਰ ਤੇ ਨੋ ਯੂ ਕੈਨਟ ਰੀਡ ਵਿਚ ਕਾਈਂਡ ਆਫ ਜੂਸਿਸ ਯੂ ਹੈਵ ਕੈਨ ਯੂ ਰੀਡ ਸਾਰ ਆਈ ਹੈਵ ਮੰਗੇਓ ਆਈ ਹੈਵ ਮਲਟਾ ਆਈ ਹੈਵ ਗਾਜਰਾ ਆਈ ਹੈਵ ਦਿਵਾਨਾ ਆਈ ਦੋ ਆਈ ਹੈਵ ਵਾਟ ਡੋ ਯੂ ਮੀਨ ਓ ਅੰਡਰਸਟੈਂਡ ਮੋਰ ਇੰਗਲਿਸ਼ ਦੂਜਾ ਵੇਟਰ ਗਿਆ ਵਾ ਉਹਦਾ ਸਰ ਉਹ ਤੁਹਾਨੂੰ ਸਾਰਾ ਦੱਸਦਾ ਮੈਨੂੰ ਇੰਗਲਿਸ਼ ਨਹੀਂ ਆਉਂਦੀ ਜਾਂ ਤੁਸੀਂ ਮੈਨਿਊ ਪੜ ਲਓ ਤੁਸੀਂ ਮੈਨਿਊ ਪੜ ਲਓ ਪੰਜਾਬੀ ਬੋਲਨਾ ਮੇਰਾ ਭਰਾ ਭਾਜੀ ਤੁਸੀਂ ਪੰਜਾਬੀ ਕਿਉਂ ਨਹੀਂ ਕੁੱਤੇ ਵਾਲੀ ਕਰਨ ਦੇ ਅੱਧੇ ਘੰਟੇ ਤੋਂ ਭਾਜੀ ਤੁਹਾਨੂੰ ਚੰਗਾ ਭਲਾ ਪਤਾ ਪੰਜਾਬੀ ਤੁਹਾਨੂੰ ਪਤਾ ਹੈ ਇੰਗਲਿਸ਼ ਕਿੰਨੇ ਕਰਦੇ ਯਾਰ ਮੈਂ ਵੀ ਸ਼ੂਗਰ ਲਾਇਆ ਪੜ੍ਹ ਕੇ ਦੱਸਾਂ ਕੀ ਕੀ ਹੈ ਯਾਰ ਕਿਹੜਾ ਯਾਰ ਮੇਰਾ ਦਿਲ ਉੱਤੇ ਥੱਲੇ ਹੋਣ ਰਿਹਾ ਸੀ ਮੈਂ ਕਿਹਾ ਵੀਰ ਸਾਡੇ ਸ਼ਕਲੋਂ ਤਾਂ ਲੱਗਦਾ ਨਹੀਂ ਸ਼ਕਲੋਂ ਤਾਂ ਗੋਰਾ ਲੱਗਦਾ ਮੈਂ ਕਿਹਾ ਇਗਿਪਸ਼ੀਨ ਆ ਜਾਂ ਕੋਈ ਹੋਣਾ ਵਾ ਗੋਰਾ